ਤੇ ਇਹਨਾਂ ਨੂੰ ਬੇਨਤੀ ਹੈ ਵੀ ਤੁਰੰਤ ਕੇ ਰਹੇ ਪੰਡਾਲ ਚੋਂ ਬਾਹਰ ਹੋ ਜਾਣ ਤੇ ਨਹੀਂ ਅਸੀਂ ਬਾਹਰ ਫੜ ਕੇ ਬਾਹਰ ਕੱਢਾਂਗੇ। ਤੁਰੰਤ ਬਾਹਰ ਹੋਣ, ਕੋਈ ਮਾਮਲਾ ਨਹੀਂ ਬਹਿਸ ਦਾ, ਤੁਰੰਤ ਪੰਡਾਲ ਚੋਂ।
ਕੁਝ ਇਸੇ ਤਰ੍ਹਾਂ Bathinda 'ਚ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਤੇ ਗਿੱਦੜਬਾਹਾ ਤੋਂ ਵਿਧਾਇਕ Amrinder ਸਿੰਘ ਰਾਜਾ ਵੜਿੰਗ ਨੂੰ ਨਮੋਸ਼ੀ ਝੱਲਣੀ ਪਈ। ਰਾਜਾ ਵੜਿੰਗ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਵਿਰੋਧ 'ਚ ਸ਼ਾਮਲ ਹੋਣ ਪਹੁੰਚੇ ਸਨ। ਨਰਮਾ ਕਿਸਾਨਾਂ ਦੇ ਪ੍ਰਦਰਸ਼ਨ 'ਚ ਸ਼ਾਮਲ ਹੋਏ ਰਾਜਾ ਵੜਿੰਗ ਆਪਣੇ ਸਾਥੀਆਂ ਨਾਲ ਪੰਡਾਲ 'ਚ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵਿੱਚ ਸੁਰ 'ਚ ਸੁਰ ਮਿਲਾ ਰਹੇ ਸਨ। ਕਿਸਾਨ ਲੀਡਰਾਂ ਦੀ ਨਜ਼ਰ ਵੜਿੰਗ ਤੇ ਜਿਵੇਂ ਹੀ ਪਈ, ਵਿਰੋਧ ਦਾ ਕੇਂਦਰ ਵੜਿੰਗ ਬਣ ਗਏ। ਕਿਸਾਨ ਆਗੂ ਨੇ ਪਹਿਲਾਂ ਸਿਆਸਤਦਾਨਾਂ ਖਿਲਾਫ ਸਟੇਜ ਤੋਂ ਜੰਮ ਕੇ ਭੜਾਸ ਕੱਢੀ, ਫਿਰ ਰਾਜਾ ਵੜਿੰਗ ਨੂੰ ਪੰਡਾਲ 'ਚੋਂ ਉੱਠ ਕੇ ਬਾਹਰ ਜਾਣ ਲਈ ਕਿਹਾ। ਗੱਲ ਨਾ ਮੰਨਣ ਤੇ ਵੜਿੰਗ ਅਤੇ ਉਹਨਾਂ ਦੇ ਸਾਥੀਆਂ ਨੂੰ ਧਰਨੇ 'ਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ।
ਤੇ ਇਹਨਾਂ ਨੂੰ ਬੇਨਤੀ ਹੈ ਵੀ ਤੁਰੰਤ ਕੇ ਰਹੇ ਪੰਡਾਲ ਚੋਂ ਬਾਹਰ ਹੋ ਜਾਣ ਤੇ ਨਹੀਂ ਅਸੀਂ ਬਾਹਰ ਫੜ ਕੇ ਬਾਹਰ ਕੱਢਾਂਗੇ। ਤੁਰੰਤ ਬਾਹਰ ਹੋਣ, ਕੋਈ ਮਾਮਲਾ ਨਹੀਂ ਬਹਿਸ ਦਾ, ਤੁਰੰਤ ਪੰਡਾਲ ਚੋਂ ਇਹਨਾਂ ਨੂੰ ਪਿੱਛੇ ਕਰ ਦੇਣ। ਸਾਡੇ ਵਰਕਰ ਸਾਡੇ ਵਰਕਰ ਇਹਨਾਂ ਨੂੰ ਤੁਰੰਤ ਪੰਡਾਲ ਚੋਂ ਬਾਹਰ ਲੈ ਜਾਣ। ਜਿਹੜੇ ਮੈਂ ਵਲੰਟੀਅਰਾਂ ਨੂੰ ਮੈਂ ਬੇਨਤੀ ਕਰ ਰਿਹਾ ਸਾਰਿਆਂ ਨੂੰ, ਸੁਨਾਰਾ ਸਿੰਘ, ਕੋਈ ਬਹਿਸ ਨਹੀਂ, ਕਿਹੜਾ ਬਾਹਰ ਲਿਓ ਬਾਹਰ ਫੜ ਕੇ ਇਹਨਾਂ ਨੂੰ। ਐਡਾ ਢੀਠ ਬਣਾ।
Bathinda 'ਚ ਕਿਸਾਨਾਂ ਦੇ ਨਿਸ਼ਾਨੇ ਤੇ ਅਕਾਲੀ ਐਮਪੀ ਬਲਵਿੰਦਰ ਸਿੰਘ ਭੂੰਦੜ ਆ ਚੁੱਕੇ ਨੇ। ਫਿਰ ਵਾਰੀ ਆਈ ਪਟਿਆਲਾ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਧਰਮਵੀਰ ਗਾਂਧੀ ਤੇ bhagwant mann ਦੀ। ਦਿਖਾਉਂਦੇ ਆ ਕਿਵੇਂ ਝੱਲਣਾ ਪਿਆ ਭੂੰਦੜ ਤੇ ਗਾਂਧੀ ਨੂੰ ਕਿਸਾਨਾਂ ਦਾ ਗੁੱਸਾ।
ਸਪਰੇਅ ਨਹੀਂ ਕਰਨੀ ਆਈ ਸਾਨੂੰ, ਤੁਸੀਂ ਸਿਖਾਓਗੇ ਸਾਨੂੰ ਸਪਰੇਅ ਕਰਨੀ? ਕਾਲਜੇ ਬੱਚੇ ਪਏ ਹੋਏ ਸਾਡੇ ਕਰੋੜਾਂ ਰੁਪਈਆਂ ਦੇ, ਤੁਸੀਂ ਸਾਨੂੰ ਬਣਾਉਂਦੇ ਹੋ, ਤੁਸੀਂ ਸਾਨੂੰ ਬਣਾਉਂਦੇ ਹੋ।
ਕੁਝ ਦਿਨਾਂ ਪਹਿਲਾਂ ਦੀਆਂ ਤਸਵੀਰਾਂ ਨੇ ਜਦੋਂ akali dal ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨਰਮਾ ਖਰਾਬ ਹੋਣ ਪਿੱਛੇ ਕਿਸਾਨਾਂ ਨੂੰ ਹੀ ਦੋਸ਼ੀ ਠਹਿਰਾ ਰਹੇ ਸਨ। ਅਚਾਨਕ ਕਿਸਾਨ ਭੜਕ ਗਏ। ਭੂੰਦੜ ਸਾਹਿਬ ਨੂੰ ਮਾਈਕ ਛੱਡ ਕੇ ਬੈਰਿੰਗ ਪਰਤਣਾ ਪਿਆ। ਦੂਜੀ ਤਸਵੀਰ ਪਹਿਲੀ ਵਾਰ ਸਾਂਸਦ ਬਣੇ ਧਰਮਵੀਰ ਗਾਂਧੀ ਦੀ ਹੈ। ਕਿਸਾਨਾਂ ਨਾਲ ਹਮਦਰਦੀ ਜਤਾਉਣ ਪੱਚੀ ਸਤੰਬਰ ਨੂੰ ਗਾਂਧੀ ਵੀ ਪਹੁੰਚੇ। ਕਿਸਾਨਾਂ ਨੇ ਸਟੇਜ ਤੇ ਚੜ੍ਹਨ ਨਹੀਂ ਦਿੱਤਾ। ਕੁਝ ਦੇਰ ਗਾਂਧੀ ਹੇਠਾਂ ਬੈਠੇ ਰਹੇ, ਫਿਰ ਚੱਲਦੇ ਬਣੇ। ਕਿਸਾਨਾਂ ਦੇ ਇੱਕ ਸਮਾਗਮ 'ਚ ਸੰਗਰੂਰ ਦੇ ਐਮਪੀ bhagwant mann ਨੂੰ ਵੀ ਗੁੱਸਾ ਝੱਲਣਾ ਪਿਆ ਸੀ।
ਬਾਹਰ ਜਾ ਕੇ ਬਹਿਸ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ।